ਹਾਂਜੀ ਜੀ, ਸਤਿ ਸ਼੍ਰੀ ਅਕਾਲ ਭੈਣੋ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਖਾਸ ਹੈ ਕਿਉਂਕਿ ਸਰਦੀਆਂ ਆ ਗਈਆਂ ਨੇ ਤੇ ਇਸ ਕੇਤਲੀ ਦੀ ਹੁਣ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ, ਹਨਾ ਜੀ। ਇਸ ਕੇਤਲੀ ਦੇ ਵਿੱਚ ਆਪਾਂ ਜਿਹੜਾ ਪਾਣੀ ਆ ਉਹ ਗਰਮ ਕਰਦੇ ਆ। ਸਾਡੇ ਫੈਮਿਲੀ ਮੈਂਬਰਸ ਜਿਹੜਾ ਵੀ ਆਂਦਾ ਇਹਦੇ ਵਿੱਚ ਪਾਣੀ ਗਰਮ ਕਰਕੇ ਉਹਨੇ ਪੀਣਾ ਹੁੰਦਾ। ਤੇ ਦੇਖੋ ਤੁਸੀਂ, ਇਹ ਕੇਤਲੀ ਨਾ ਕਾਫੀ ਜ਼ਿਆਦਾ ਥੱਲਿਓਂ ਖਰਾਬ ਹੋ ਗਈ ਆ ਤੇ ਬਾਹਰੋਂ ਵੀ ਇਹਦੀ ਜਿਹੜੀ ਸ਼ਾਈਨ ਆ ਉਹ ਖਤਮ ਹੋ ਗਈ ਆ। ਤੇ ਜਦੋਂ ਕੇਤਲੀ ਹੋ ਜਾਏ ਨਾ ਪੁਰਾਣੀ, ਕਈਆਂ ਦੇ ਘਰਾਂ 'ਚ ਪੰਜ ਸਾਲ ਪੁਰਾਣੀ ਵੀ ਹੈ, ਚਾਰ ਸਾਲ ਵੀ ਹੈ, ਸੱਤ ਸੱਤ ਸਾਲ, ਅੱਠ ਅੱਠ ਸਾਲ ਵੀ ਹੈ, ਤੇ ਉਹ ਜਿਹੜੀ ਕੇਤਲੀ ਧੁੰਦਲੀ ਜੀ ਹੋ ਜਾਂਦੀ ਤੇ ਬੜੀ ਖਰਾਬ ਜੀ ਲੱਗਦੀ ਹੈ। ਤੇ ਪਾਣੀ ਉਹਦੇ ਵਿੱਚ ਗਰਮ ਕਰੀ ਜਾਂਦੇ ਰਹਿੰਦੇ ਆ ਤੇ ਉਹਨੂੰ ਬਸ ਆਪਾਂ ਵਾਸ਼ ਮਾੜਾ ਮੋਟਾ ਕਰ ਲੈਂਦੇ ਆ ਤੇ ਉਹਨੂੰ ਅਸੀਂ ਡੀਪ ਕਲੀਨ ਨਹੀਂ ਕਰਦੇ। ਤੇ ਦੇਖੋ ਨੀਚੇ ਜਿੱਦਾਂ ਹਨਾ ਫੰਗਸ ਜੀ ਵਗੈਰਾ ਇਦਾਂ ਜੀ ਜੰਮ ਜੀ ਜਾਂਦੀ ਆ, ਕਿਉਂਕਿ ਪਾਣੀ ਵੀ ਆਪਾਂ ਭਾਵੇਂ ਪਾਣੀ ਹੀ ਗਰਮ ਕਰਦੇ ਆ, ਪਰ ਪਾਣੀ ਨਾਲ ਵੀ ਪਾਣੀ ਗਰਮ ਹੋ ਕੇ ਨੀਚੇ ਜਿਹੜੇ ਉਹਦੇ ਦਾਗ ਪੈ ਜਾਂਦੇ ਨੇ ਤੇ ਕੇਤਲੀ ਜਿਹੜੀ ਆ ਸਾਨੂੰ ਸੋਹਣੀ ਨਹੀਂ ਲੱਗਦੀ ਪਈ, ਕਿਉਂਕਿ ਕਿਚਨ ਦੇ ਸਾਹਮਣੇ ਆਪਾਂ ਰੱਖੀ ਹੁੰਦੀ ਆ, ਆਉਂਦਾ ਜਾਂਦਾ ਇਹਦੇ ਵਿੱਚ ਪਾਣੀ ਗਰਮ ਕਰਕੇ ਪੀ ਲੈਂਦੇ ਨੇ। ਤੇ ਜਦੋਂ ਕੋਈ ਭੈਣ ਭਰਾ ਵੀ ਆਇਆ ਹੋਵੇ ਤੇ ਫਿਰ ਸਾਨੂੰ ਥੋੜ੍ਹਾ ਜਿਹਾ ਅਜੀਬ ਲੱਗਦਾ ਨਾ ਕਿ ਸਾਡੀ ਕੇਤਲੀ ਬੜੀ ਗੰਦੀ ਆ। ਚਲੋ ਅੱਜ ਮੈਂ ਤੁਹਾਨੂੰ ਦੱਸਦੀ ਆ ਕਿ ਆਪਾਂ ਪਾਣੀ ਵਾਲੀ ਕੇਤਲੀ ਨੂੰ ਕਿਸ ਤਰ੍ਹਾਂ ਸਾਫ਼ ਕਰਨਾ ਹੈ। ਕਿਸੇ ਵੇਲੇ ਮੇਰੇ ਜਾਂ ਭੈਣਾਂ ਜਿਨ੍ਹਾਂ ਦੇ ਛੋਟੇ ਬੇਬੀ ਨੇ, ਛੋਟੇ ਬੱਚੇ, ਉਹਨਾਂ ਨੂੰ, ਮੇਰੇ ਵੀ ਬੱਚੇ ਛੋਟੇ ਨੇ ਹਨਾ, ਤੇ ਮੈਂ ਰਾਤ ਨੂੰ ਕਿਸੇ ਵੇਲੇ ਜਲਦੀ ਜਲਦੀ 'ਚ ਇਹਦੇ ਵਿੱਚ ਦੁੱਧ ਜਿਹੜਾ ਉਹ ਕੋਸਾ ਕਰਕੇ ਪਿਲਾ ਦਿੰਦੀ ਆ। ਤੇ ਤੁਸੀਂ ਦੇਖਿਆ ਹੋਣਾ ਕਿ ਬਾਅਦ ਵਿੱਚ ਨਾ ਇਹਦੇ ਨੀਚੇ ਬੜਾ ਹੀ ਉਹ ਜੰਮ ਜੇ ਜਾਂਦਾ ਆ, ਕਿਉਂਕਿ ਜਿਨ੍ਹਾਂ ਦੇ ਬੱਚੇ ਛੋਟੇ ਨੇ ਉਹ ਮੰਮੀਆਂ ਸਮਝ ਸਕਦੀਆਂ ਨੇ, ਉਹ ਮਦਰਸ। ਤੇ ਬਾਕੀ ਸਾਰਿਆਂ ਦੀ ਇਹ ਪ੍ਰੋਬਲਮ ਆ, ਛੋਟੇ ਤੋਂ ਲੈ ਕੇ ਵੱਡੇ ਤੱਕ ਸਭ ਦੀ ਇਹ ਪ੍ਰੋਬਲਮ ਆ, ਕਿਉਂਕਿ ਪਾਣੀ ਤਾਂ ਹਰੇਕ ਗਰਮ ਇਹਦੇ ਵਿੱਚ ਕਰਦਾ ਹੀ ਕਰਦਾ ਤੇ ਦੁੱਧ ਵੀ ਹੋ ਜਾਂਦਾ। ਚਲੋ ਅੱਜ ਆਪਾਂ ਇਹਨੂੰ ਥੋੜਾ ਕਲੀਨ ਕਰਨਾ ਦੱਸਦੇ ਹਾਂ ਤੁਹਾਨੂੰ ਕਿ ਸਾਰੀ ਕਿਸ ਤਰ੍ਹਾਂ ਆਪਾਂ ਡੀਪ ਕਲੀਨ ਕਰ ਸਕਦੇ ਹਾਂ, ਕਿਉਂਕਿ ਪਾਣੀ ਦੇ ਨਾਲ ਤੇ ਆਪਾਂ ਰੋਜ਼ ਹੁੰਦੀ ਆ, ਪਾਣੀ ਤੇ ਇਹਦੇ ਵਿੱਚ ਗਰਮ ਹੁੰਦਾ। ਚਲੋ ਕਰਦੇ ਹਾਂ ਜੀ ਵੀਡੀਓ ਨੂੰ ਸਟਾਰਟ। ਹਾਂਜੀ ਜੀ, ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾ ਲਾਂਗੀ ਇੱਕ ਗਲਾਸ ਪਾਣੀ ਦਾ। ਪਾਣੀ ਮੈਂ ਓਨਾ ਲਿਆ ਜਿੰਨੇ ਨਾਲ ਨਾ ਇਹਦਾ ਸਾਰਾ ਥੱਲਾ ਜਿਹੜਾ ਉਹ ਕਵਰ ਹੋ ਜਾਵੇ, ਠੀਕ ਹੈ ਜੀ। ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਲੈ ਲੈਣਾ। ਤੇ ਇਹਦੇ ਵਿੱਚ ਮੈਂ ਦੂਸਰੀ ਚੀਜ਼ ਪਾਉਣ ਲੱਗੀ ਆ ਜੀ, ਸਿਰਕਾ, ਠੀਕ ਹੈ ਜੀ। ਸਿਰਕਾ ਪਾਉਂਗੀ ਮੈਂ ਇਹਦੇ ਵਿੱਚ, ਦੋ ਢੱਕਣ ਇਹਦੇ ਵਿੱਚ ਸਿਰਕੇ ਦੇ ਪਾ ਦੂੰਗੀ ਅੰਦਾਜ਼ੇ ਜਿਹੇ ਦੇ ਨਾਲ। ਤੁਸੀਂ ਉਸ ਹਿਸਾਬ ਨਾਲ ਪਾ ਲੈਣਾ ਕਿ ਦੋ ਢਾਈ ਢੱਕਣ ਹੋ ਜਾਵਣ, ਠੀਕ ਹੈ। ਦੋ ਢਾਈ ਢੱਕਣ ਤੁਸੀਂ ਸਿਰਕੇ ਦੇ ਪਾ ਦੇਣੇ ਨੇ। ਤੇ ਇਹਦੇ ਵਿੱਚ ਭੈਣੋ ਮੈਂ ਪਾਵਾਂਗੀ ਇਹਦੇ ਵਿੱਚ ਹੁਣ ਨਮਕ, ਠੀਕ ਹੈ ਜੀ। ਇਹਦੇ ਵਿੱਚ ਮੈਂ ਭਰ ਕੇ ਚਮਚਾ ਇੱਕ ਨਮਕ ਦਾ ਪਾ ਦਿੱਤਾ, ਥੋੜਾ ਜਿਹਾ ਹੋਰ ਪਾ ਦਾਂਗੀ ਕਿਉਂਕਿ ਮੇਰਾ ਚਮਚਾ ਛੋਟਾ ਸੀਗਾ, ਜੇ ਤੁਸੀਂ ਵੱਡਾ ਚਮਚਾ ਲਿਆ ਤਾਂ ਇੱਕੋ ਹੀ ਬਹੁਤ ਹੈ, ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਸਿਰਕਾ ਤੇ ਨਮਕ ਜਿਹੜਾ ਪਾਇਆ ਹੈ ਉਹਨੂੰ ਕੀ ਕਰਾਂਗੇ, ਇਹਨੂੰ ਗਰਮ ਕਰਾਂਗੇ, ਪਾਣੀ ਨੂੰ ਚੰਗੀ ਤਰ੍ਹਾਂ ਬੋਇਲ ਕਰ ਦਾਂਗੇ।
ਠੀਕ ਹੈ ਜੀ, ਇਹਨੂੰ ਪੂਰਾ ਅਸੀਂ ਬੋਇਲ ਕਰਨਾ ਪਾਣੀ ਨੂੰ, ਜਿਹੜਾ ਨਮਕ ਤੇ ਸਿਰਕੇ ਵਾਲਾ ਪਾਣੀ ਆ ਉਹਨੂੰ ਆਪਾਂ ਪੂਰਾ ਉਬਾਲਣਾ ਆ ਜੀ। ਠੀਕ ਹੈ ਜੀ। ਹਾਂਜੀ, ਤੇ ਪਾਣੀ ਉਬਾਲਣ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਲਸ਼ਕਾ ਸਕਦੇ ਹਾਂ ਤੇ ਕਿਸ ਤਰ੍ਹਾਂ ਚਮਕਾ ਸਕਦੇ ਹਾਂ। ਜਿਹੜੀ ਇਹਦੀ ਆ ਬਾਹਰ ਸਟੀਲ ਆ, ਸਾਰੀ ਇਹਦੇ ਦਾਗ ਜੇ ਪਏ, ਡੱਲ ਜੀ ਹੋਈ ਆ, ਇਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਹਾਂਜੀ, ਤੇ ਤੁਸੀਂ ਵੇਖ ਸਕਦੇ ਕਿ ਪਾਣੀ ਜਿਹੜਾ ਸਾਡਾ ਉਹ ਬੋਇਲ ਹੋਣ ਡਿਆ ਆ। ਤੇ ਤੁਸੀਂ ਭੈਣੋ ਦੇਖਦੇ ਹੋਣੇ ਕਿ ਅਸੀਂ ਬਾਹਰੋਂ ਜਿਹੜੀ ਆ ਕੇਤਲੀ ਆ ਸਾਫ਼ ਪਾਣੀ ਦੇ ਨਾਲ ਜ਼ਿਆਦਾ ਨਹੀਂ ਕਰਦੇ ਹੈਗੇ, ਕਿਉਂਕਿ ਬਿਜਲੀ ਵਾਲੀ ਆ, ਬੱਤੀ ਤੇ ਚੱਲਦੀ ਆ, ਤੇ ਆਪਾਂ ਨੂੰ ਹੁੰਦਾ ਕਿਤੇ ਖਰਾਬ ਨਾ ਹੋ ਜਾਵੇ, ਕਿਤੇ ਪਾਣੀ ਨਾ ਪੈ ਜਾਵੇ। ਤਾਂ ਅੱਜ ਮੈਂ ਤੁਹਾਨੂੰ ਬਾਹਰੋਂ ਸਾਫ਼ ਕਰਨ ਦਾ ਤਰੀਕਾ ਦੱਸਾਂਗੀ, ਬਹੁਤ ਸੌਖਾ ਹੈ ਤੁਸੀਂ। ਠੀਕ ਹੈ ਜੀ, ਰਿੱਝ ਰਿਹਾ ਪਾਣੀ ਤੇ ਆਪਾਂ ਨੂੰ ਇੱਕ ਦੋ ਮਿੰਟ ਵਾਸਤੇ ਹੋਰ ਰਿੱਝਣ ਦੇਵਾਂਗੇ। ਠੀਕ ਹੈ ਜੀ, ਤੇ ਪਾਣੀ ਜਦੋਂ ਚੰਗੀ ਤਰ੍ਹਾਂ ਰਿੱਝ ਜੂਗਾ, ਇਸ ਪਾਣੀ ਨੂੰ ਤੁਸੀਂ ਸੁੱਟਣਾ ਨਹੀਂ ਹੈਗਾ। ਮੈਂ ਤੁਹਾਨੂੰ ਦੱਸਦੀ ਹਾਂ, ਇਸ ਪਾਣੀ ਨੂੰ ਆਪਾਂ ਇੱਦਾਂ ਆਪਾਂ ਇੱਕ ਤਸਲਾ ਲੈ ਲੈਣਾ ਹੈ ਜੀ, ਤੇ ਉਹਦੇ ਵਿੱਚ ਆਪਾਂ ਇਹ ਗਰਮ ਪਾਣੀ ਕੱਢ ਲੈਣਾ ਹੈ, ਕਿਉਂਕਿ ਗਰਮ ਪਾਣੀ ਸਾਡਾ ਜਿਹੜਾ ਆ ਨਮਕ ਤੇ ਸਿਰਕੇ ਵਾਲਾ ਹੈ, ਹਨਾ। ਇਹਦੇ ਨਾਲ ਆਪਾਂ ਕੋਈ ਹੋਰ ਵੀ ਭਾਂਡਾ ਤੁਹਾਨੂੰ ਲੱਗਦਾ ਹੈ ਕਿ ਡੀਪ ਕਲੀਨ ਕਰਨ ਵਾਲਾ, ਤੇ ਇਸ ਪਾਣੀ ਦੇ ਨਾਲ ਤੁਸੀਂ ਕਰ ਸਕਦੇ ਹੋ। ਤੇ ਜੇ ਤੁਹਾਡੀ ਕੇਤਲੀ ਬਹੁਤ ਹੀ ਜ਼ਿਆਦਾ ਗੰਦੀ ਹੈ, ਗੰਦਾ ਪਾਣੀ ਹੋ ਗਿਆ ਜ਼ਿਆਦਾ, ਫਿਰ ਤੁਸੀਂ ਇਹਨੂੰ ਡੋਲ ਦਿਓ। ਠੀਕ ਹੈ ਜੀ। ਹੁਣ ਮੈਂ ਕੀ ਕਰਾਂਗੀ, ਇਹਦੇ ਵਿੱਚ ਥੋੜਾ ਜਿਹਾ ਪਾਉਂਗੀ ਜੀ, ਇਹਨੂੰ ਗਰਮ ਹੈ ਨਾ ਹੁਣ ਇਹ ਕੇਤਲੀ, ਤੇ ਕੇਤਲੀ ਨੂੰ ਆਪਾਂ ਗਰਮ ਦੇ ਵਿੱਚ ਹੀ ਥੋੜਾ ਜਿਹਾ ਮੈਂ ਇਹਦੇ ਵਿੱਚ ਪਾ ਲਾਂਗੀ ਜੀ ਸ਼ੈਂਪੂ। ਠੀਕ ਹੈ ਜੀ, ਜੇ ਸ਼ੈਂਪੂ ਹੈਗਾ ਤੁਸੀਂ ਸ਼ੈਂਪੂ ਪਾ ਲਓ, ਜੇ ਡਿਸ਼ ਵਾਸ਼ ਹੈਗਾ ਤੁਸੀਂ ਡਿਸ਼ ਵਾਸ਼ ਵੀ ਪਾ ਸਕਦੇ ਹੋ। ਹਾਂਜੀ, ਤੇ ਭੈਣੋ ਸ਼ੈਂਪੂ ਮੈਂ ਇਹਦੇ ਵਿੱਚ ਪਾ ਲਿਆ, ਤੇ ਇਹਦੇ ਵਿੱਚ ਮੈਂ ਹੁਣ ਥੋੜਾ ਜਿਹਾ ਉਹੀ ਜਿਹੜਾ ਪਾਣੀ ਆਪਾਂ ਕੱਢਿਆ ਨਾ, ਥੋੜਾ ਜਿਹਾ ਆਪਾਂ ਪਾਵਾਂਗੇ। ਠੀਕ ਹੈ ਜੀ, ਬਿਲਕੁਲ ਥੋੜਾ ਜਿਹਾ ਪਾਣੀ ਪਾ ਕੇ ਤੇ ਅਸੀਂ ਲੈ ਲਿਆ ਜੀ ਭਾਂਡੇ ਸਾਫ਼ ਕਰਨ ਵਾਲਾ ਸਕਰਬ। ਇਹਦੇ ਤੇ ਤੁਸੀਂ ਇਸ ਤਰ੍ਹਾਂ ਇਹਦੇ ਨਾਲ ਇਹਨੂੰ ਸਾਫ਼ ਕਰ ਲੈਣਾ, ਤੇ ਤੁਸੀਂ ਵੇਖਿਓ ਭੈਣੋ, ਸਾਡੇ ਜਿੰਨੇ ਅੰਦਰ ਦਾਗ ਵਗੈਰਾ ਕੇਤਲੀ ਦੇ ਅੰਦਰ ਲੱਗੇ ਆ, ਸਾਰੇ ਸਾਫ਼ ਹੋ ਜਾਂਦੇ ਆ, ਕਿਉਂਕਿ ਅਸੀਂ ਸਿਰਕਾ ਤੇ ਜਿਹੜਾ ਨਮਕ ਵਾਲਾ ਪਾਣੀ ਪਾਇਆ ਹੋਇਆ ਨਾ, ਉਹਦੇ ਨਾਲ ਸਾਰੀ ਬਦਬੂ ਵਗੈਰਾ ਕੇਤਲੀ ਚੋਂ ਚਲ ਜਾਂਦੀ ਆ ਤੇ ਕੇਤਲੀ ਇੱਕਦਮ ਡੀਪ ਕਲੀਨ ਹੋ ਜਾਂਦੀ ਆ। ਤੇ ਤੁਸੀਂ ਇਸ ਤਰ੍ਹਾਂ ਤੁਸੀਂ ਕਰ ਸਕਦੀਆਂ ਹੋ ਹਫਤੇ 'ਚ ਇੱਕ ਅੱਧੀ ਵਾਰ ਸਾਫ਼, ਤਾਂ ਜੋ ਤੁਹਾਡੀ ਕੇਤਲੀ ਹਫਤਾ ਭਰ ਐਨ ਸਮੂਥ ਚੱਲੇ, ਵਧੀਆ ਚੱਲੇ। ਤੇ ਦੇਖੋ ਵਿੱਚੋਂ ਤੇ ਆਪਾਂ ਹੁਣ ਕਰ ਲਈ ਪਾਣੀ ਦੇ ਨਾਲ ਸਾਫ਼, ਹਨਾ। ਤੇ ਵੀਡੀਓ ਨੂੰ ਇੱਥੇ ਨਾ ਸਕਿੱਪ ਕਰਨ ਲੱਗ ਜਿਓ, ਆਪਾਂ ਹਜੇ ਬਾਹਰੋਂ ਤੁਹਾਨੂੰ ਦੱਸਣੀ ਆ ਕਿ ਆਪਾਂ ਬਾਹਰੋਂ ਕਿਸ ਤਰ੍ਹਾਂ ਸਾਰੀ ਸਾਫ਼ ਕਰ ਸਕਦੇ ਹਾਂ, ਕਿਉਂਕਿ ਬਾਹਰ ਆਪਾਂ ਪਾਣੀ ਜ਼ਿਆਦਾ ਨਹੀਂ ਵਰਤਦੇ ਹੈਗੇ ਕਿ ਕਿਤੇ ਪਾਣੀ ਚਲਾ ਨਾ ਜਾਵੇ ਤੇ ਸਾਡੀ ਕੇਤਲੀ ਖਰਾਬ ਨਾ ਹੋ ਜਾਵੇ। ਤੇ ਅੰਦਰੋਂ ਤੇ ਅਸੀਂ ਕਰ ਲਈ ਪਾਣੀ ਦੇ ਨਾਲ ਸਾਫ਼। ਠੀਕ ਹੈ ਜੀ, ਹੁਣ ਤੁਹਾਨੂੰ ਦੱਸਦੇ ਹਾਂ ਕਿ ਬਾਹਰੋਂ ਆਪਾਂ ਆਪਣੀ ਕੇਤਲੀ ਕਿਸ ਤਰ੍ਹਾਂ ਸਾਫ਼ ਕਰਨੀ ਹੈ।
ਹਾਂਜੀ ਭੈਣੋ, ਤੁਸੀਂ ਦੇਖੋ ਆਪਣੀ ਕੇਤਲੀ ਕਿੰਨੀ ਜ਼ਿਆਦਾ ਕਲੀਨ ਹੋ ਗਈ ਆ, ਇੱਕਦਮ ਚਮਕਾ ਮਾਰਨ ਲੱਗ ਗਈ ਹੈ ਨਾ। ਦੇਖੋ ਹੁਣ ਹਫਤਾ ਭਰ ਇਹਦੇ ਵਿੱਚ ਜਿਹੜਾ ਮਰਜ਼ੀ ਆਉਂਦਾ ਜਾਂਦਾ ਪਾਣੀ ਗਰਮ ਕਰੇ ਹਨਾ, ਮਦਰਸ ਦੁੱਧ ਗਰਮ ਕਰ ਸਕਦੀਆਂ, ਬੱਚਿਆਂ ਦਾ ਦੁੱਧ ਕੋਸਾ ਕਰ ਸਕਦੀਆਂ। ਦੁੱਧ ਕੋਸਾ ਕਰਕੇ ਫਿਰ ਤੁਸੀਂ ਸਿੰਪਲ ਆਪਣੇ ਭਾਂਡੇ ਜਿਹਦੇ ਨਾਲ ਵਾਸ਼ ਕਰਦੇ ਹੋ, ਸਾਬਣ ਦੇ ਨਾਲ ਤੁਸੀਂ ਇਹਨੂੰ ਧੋ ਕੇ ਰੱਖ ਸਕਦੀਆਂ। ਪਰ ਹਫਤੇ 'ਚ ਇੱਕ ਵਾਰ ਇਸ ਤਰ੍ਹਾਂ ਡੀਪ ਕਲੀਨ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਾਡੀ ਫੈਮਿਲੀ ਨੇ ਪਾਣੀ ਪੀਣਾ ਹੁੰਦਾ, ਸਾਡੇ ਬੱਚਿਆਂ ਨੇ ਦੁੱਧ ਪੀਣਾ ਹੁੰਦਾ, ਤੇ ਥੋੜ੍ਹੀ ਜਿਹੀ ਨਾ ਇਹਦੇ ਵਿੱਚੋਂ ਬੰਦ ਰਹਿੰਦੀ ਹੈ ਸਾਰਾ ਦਿਨ, ਤੇ ਇਸ ਤਰ੍ਹਾਂ ਪਾਣੀ ਪੀ ਜਾਂਦੇ ਗਰਮ ਕਰ ਕਰਕੇ, ਤੇ ਇਹ ਬੜੀ ਜ਼ਿਆਦਾ ਸਮੈਲ ਕਰਨ ਲੱਗ ਜਾਂਦੀ। ਤੇ ਇਹਦੇ ਵਿੱਚੋਂ ਨਾ ਇੱਕ ਹੋਰ ਤਰ੍ਹਾਂ ਦੇ ਚਿੱਟੇ ਚਿੱਟੇ ਸਾਰੇ ਪਾਣੀ ਦੇ ਦਾਗ ਵਗੈਰਾ, ਦੁੱਧ ਦੇ ਦਾਗ ਜੰਮ ਜਾਂਦੇ ਆ। ਤੇ ਭੈਣੋ ਜ਼ਰੂਰ ਇਸ ਤਰ੍ਹਾਂ ਡੀਪ ਕਲੀਨ ਆਪਣੀ ਚੀਜ਼ ਨੂੰ ਕਰ ਲਿਆ ਕਰੋ। ਦੇਖੋ ਪੁਰਾਣੀ ਤੋਂ ਪੁਰਾਣੀ ਕੇਤਲੀ ਜਿਹੜੀ ਆ ਉਹ ਸਾਡੀ ਸਾਫ਼ ਹੋ ਜਾਂਦੀ ਆ। ਠੀਕ ਹੈ ਜੀ। ਤੇ ਜਿਨ੍ਹਾਂ ਦੀ ਜ਼ਿਆਦਾ ਟਾਈਮ ਪੁਰਾਣੀ ਕੇਤਲੀ ਆ, ਉਹ ਥੋੜ੍ਹੀ ਦੇਰ ਹੋਰ ਪਾਣੀ ਨੂੰ ਰਿੰਨ ਸਕਦੇ ਨੇ, ਗਰਮ ਕਰ ਸਕਦੇ ਨੇ। ਤੇ ਉਹ ਭੈਣਾਂ ਇੱਕ ਕੰਮ ਜ਼ਰੂਰ ਕਰਨ, ਜੇ ਜ਼ਿਆਦਾ ਥੱਲੇ ਜੰਗਾਲੀ ਹੋਈ ਆ, ਤੁਸੀਂ ਜਦੋਂ ਨਮਕ ਤੇ ਸਿਰਕਾ ਪਾ ਕੇ ਪਾਣੀ ਨੂੰ ਰਿੰਨਦੇ ਹੋ ਨਾ, ਥੋੜ੍ਹਾ ਜਿਹਾ ਸ਼ੈਂਪੂ ਦਾ ਇੱਕ ਪਾਊਚ ਉਹਦੇ ਵਿੱਚ ਪਾ ਦਿਓ। ਠੀਕ ਹੈ ਜੀ। ਤੁਸੀਂ ਥੋੜ੍ਹਾ ਸ਼ੈਂਪੂ ਜ਼ਿਆਦਾ ਪਾਉਣਾ, ਪਾਊਚ ਇੱਕ ਪੂਰਾ ਭਰ ਕੇ ਉਹਦੇ ਵਿੱਚ ਪਾ ਦਿਓ, ਤੇ ਤੁਸੀਂ ਸ਼ੈਂਪੂ ਵਾਲਾ ਪਾਣੀ ਹੀ ਰਿੰਨ ਲਓ ਜਿਨ੍ਹਾਂ ਦੀ ਜ਼ਿਆਦਾ ਖਰਾਬ ਆ। ਤੇ ਜਿਨ੍ਹਾਂ ਦੀ ਇਸ ਤਰ੍ਹਾਂ ਥੋੜ੍ਹੀ ਖਰਾਬ ਸੀ, ਉਹ ਇਸ ਤਰੀਕੇ ਨਾਲ ਵੀ ਕਰ ਸਕਦੇ ਆ। ਤੇ ਭੈਣੋ ਹੁਣ ਅੰਦਰੋਂ ਤਾਂ ਹੋ ਗਈ ਸਾਫ਼, ਹੁਣ ਆਪਾਂ ਬਾਹਰੋਂ ਵੀ ਤਾਂ ਲਿਸ਼ਕਾਉਣੀ ਹੈ। ਚਲੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਆਪਾਂ ਬਾਹਰੋਂ ਕਿਸ ਤਰ੍ਹਾਂ ਲਿਸ਼ਕਾ ਸਕਦੇ ਹਾਂ। ਠੀਕ ਹੈ ਭੈਣੋ, ਇਹਦੇ ਉੱਤੇ ਮੈਂ ਲਗਾ ਲਈ ਹੈ ਜੀ ਕੋਲਗੇਟ, ਦੇਖੋ। ਠੀਕ ਹੈ। ਤੇ ਹੁਣ ਇੱਕ ਇਸ ਕੋਲਗੇਟ ਨੂੰ ਮੈਂ ਕਿਸ ਤਰ੍ਹਾਂ ਲਗਾਉਣਾ ਮੈਂ ਤੁਹਾਨੂੰ ਦੱਸਦੀ ਹਾਂ, ਕਿਉਂਕਿ ਕਿਉਂਕਿ ਇੰਨੀ ਕੋਲਗੇਟ ਦੇ ਨਾਲ ਹੀ ਅਸੀਂ ਸਾਰੀ ਕੇਟਲ ਆਪਣੀ ਸਾਫ਼ ਕਰ ਲੈਣੀ ਆ, ਬਾਰ-ਬਾਰ ਅਸੀਂ ਨਹੀਂ ਲੈਣੀ ਹੈਗੀ। ਦੇਖਿਓ ਭੈਣੋ ਆਪਣੀ ਕੇਤਲੀ ਕਿੰਨੀ ਜ਼ਿਆਦਾ ਸਾਫ਼ ਹੋ ਜਾਣੀ ਆ, ਕਿਉਂਕਿ ਅਸੀਂ ਜ਼ਿਆਦਾ ਪਾਣੀ ਦੀ ਵਰਤੋਂ ਨਹੀਂ ਕਰ ਸਕਦੇ ਹੈਗੇ ਇਹਨਾਂ ਜਗ੍ਹਾ ਤੇ। ਸਾਡੇ ਜਿਹੜੀ ਕੇਤਲੀ 'ਚ ਪਾਣੀ ਜੇ ਚਲ ਗਿਆ ਨਾ ਤਾਂ ਸਾਰੀ ਖਰਾਬ ਹੋ ਜਾਣੀ ਆ। ਤੇ ਭੈਣੋ ਦੇਖੋ ਬਹੁਤ ਸੌਖਾ ਤਰੀਕਾ ਹੈ। ਦੇਖੋ ਜੀ ਇਸ ਕੇਤਲੀ ਨੂੰ ਕੋਲਗੇਟ ਦੇ ਨਾਲ ਕੀ ਹੋਊਗਾ, ਆ ਤੁਹਾਡੀ ਜਿੰਨੀ ਸਟੀਲ ਹੈ ਸਾਰੀ ਲਿਸ਼ਕ ਜਾਣੀ ਹੈ। ਠੀਕ ਹੈ ਜੀ। ਕੋਲਗੇਟ ਦਾ ਕਮਾਲ ਬਹੁਤ ਵਧੀਆ, ਨਾ ਸਾਨੂੰ ਇਹਨੂੰ ਜ਼ਿਆਦਾ ਗਿੱਲਾ ਕਰਨਾ ਪੈਣਾ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਲ ਲੈਣਾ, ਠੀਕ ਹੈ। ਤੇ ਚੰਗੀ ਤਰ੍ਹਾਂ ਮਲਣ ਤੋਂ ਬਾਅਦ ਮੈਂ ਕੀ ਕੀਤਾ, ਇੱਕ ਕੱਪੜਾ ਲੈ ਲਿਆ, ਉਹਨੂੰ ਮੈਂ ਗਿੱਲਾ ਕਰ ਲਿਆ, ਬਹੁਤ ਜ਼ਿਆਦਾ ਗਿੱਲਾ ਨਹੀਂ ਕੀਤਾ, ਉਹਨੂੰ ਨਿਚੋੜ ਲਿਆ। ਦੇਖ ਸਕਦੇ ਤੁਸੀਂ ਕੁੱਟ ਕੇ ਨਿਚੋੜਿਆ। ਬਸ ਇਸ ਤਰ੍ਹਾਂ ਮੈਂ ਇਹਨੂੰ ਇਸ ਢੰਗ ਦੇ ਨਾਲ ਸਾਰੀ ਨੂੰ ਸਾਫ਼ ਕਰ ਲੈਣਾ ਹੈ। ਭੈਣੋ ਦੇਖਿਓ, ਕਿਉਂਕਿ ਕਿਚਨ ਦੇ ਵਿੱਚ ਆਪਣੀ ਪਾਣੀ ਵਾਲੀ ਕੇਤਲੀ ਵੀ ਪਈ ਸੋਹਣੀ ਲੱਗੇ ਫੇਰ ਹੀ ਵਧੀਆ ਲੱਗਦਾ ਹਨਾ, ਕਿਉਂਕਿ ਐਂਟਰਸ ਤੇ ਹੁਣ ਅਸੀਂ ਸਾਹਮਣੇ ਇਹਨੂੰ ਸਵਿੱਚ ਦੇ ਵਿੱਚ ਲਗਾਇਆ ਬੋਰਡ ਤੇ, ਤੇ ਐਂਟਰਸ ਦੇ ਸਾਹਮਣੇ ਇਹ ਕੇਤਲੀ ਆ। ਤੇ ਜੇ ਵੇਖੋ ਇਹ ਸੋਹਣੀ ਲੱਗੇਗੀ, ਲਿਸ਼ਕਾ ਮਾਰਦੀ ਨਜ਼ਰ ਆਏਗੀ। ਤੇ ਜਿਨ੍ਹਾਂ ਦੇ ਘਰ ਪੰਜ ਸੱਤ ਸਾਲ ਪੁਰਾਣੀ ਇਹ ਕੇਤਲੀ ਆ, ਉਹ ਵੀ ਐ ਚਮਕ ਮਾਰੇਗੀ ਤੇ ਕਿੰਨੀ ਸੋਹਣੀ ਲੱਗੂਗੀ ਹਨਾ। ਤੇ ਭੈਣੋ ਇਸ ਤਰੀਕੇ ਦੇ ਨਾਲ ਤੁਸੀਂ ਕੇਤਲੀ ਨੂੰ ਚਮਕਾ ਲੈਣਾ ਹੈ। ਜ਼ਿਆਦਾ ਵੀ ਤੁਸੀਂ ਇਹ ਨਹੀਂ ਕਿ ਡੇਲੀ ਕਰਨੀ ਆ, ਤੁਸੀਂ ਹਫਤੇ 'ਚ ਦਸਾਂ ਦਿਨਾਂ 'ਚ ਇੱਕ ਵਾਰ ਇਵੇਂ ਕਰ ਲਓ ਕੇਤਲੀ ਆਪਣੀ ਸਾਫ਼। ਤੇ ਭੈਣੋ ਦੇਖਿਓ ਕੋਈ ਕਹਿ ਹੀ ਨਹੀਂ ਸਕਦਾ ਕਿ ਤੁਹਾਡੀ ਕੇਤਲੀ ਇਹ ਪੁਰਾਣੀ ਆ। ਅੱਛਾ ਇਹ ਮੇਰੀ ਕੇਤਲੀ ਪਤਾ ਕਿੰਨੇ ਸਾਲ ਪੁਰਾਣੀ ਹੈ? ਇਹ ਚਾਰ ਸਾਢੇ ਚਾਰ ਸਾਲ ਪੁਰਾਣੀ ਕੇਤਲੀ ਹੈ। ਕੋਈ ਕਹਿ ਸਕਦਾ ਇਹਨੂੰ ਕਿ ਚਾਰ ਸਾਢੇ ਚਾਰ ਸਾਲ ਪੁਰਾਣੀ ਕੇਤਲੀ ਆ? ਕਿੰਨੀ ਪਿਆਰੀ ਆ ਵੇਖੋ।
ਕਿਉਂਕਿ ਮੈਂ ਇਸ ਤਰ੍ਹਾਂ ਇਸੇ ਤਰੀਕੇ ਦੇ ਨਾਲ ਇਹਨੂੰ ਕਲੀਨ ਕਰ ਲੈਂਦੀ ਆ। ਇਹਦੀ ਸਟੀਲ ਇੱਕਦਮ ਲਿਸ਼ਕਣ ਲੱਗ ਜਾਂਦੀ। ਦੇਖੋ, ਹੁਣ ਹੋਰ ਸੋਹਣੀ ਲੱਗਣ ਲੱਗ ਗਈ ਆ। ਵੀਡੀਓ ਦੀ ਸਟਾਰਟਿੰਗ ਤੇ ਤੁਸੀਂ ਦੇਖਿਓ ਤੇ ਤੁਸੀਂ ਹੁਣ ਦੇਖੋ। ਤੇ ਜਿਹੜਾ ਇਹਦਾ ਢੱਕਣ ਹੈ, ਤੁਸੀਂ ਉਹਨੂੰ ਵੀ ਕਰ ਸਕਦੇ ਹੋ। ਮੇਰਾ ਢੱਕਣ ਸਾਫ਼ ਹੈ, ਇਸ ਕਰਕੇ ਮੈਂ ਇਹਨੂੰ ਕੋਲਗੇਟ ਦੇ ਨਾਲ ਨਹੀਂ ਕੀਤਾ। ਤੇ ਜੇ ਕਰਨਾ ਵੀ ਹੈ ਤੇ ਕੋਲਗੇਟ ਹਜੇ ਵੀ ਇਹਦੇ ਉੱਪਰ ਥੋੜਾ ਬਹੁਤਾ ਹੈਗਾ, ਦੇਖੋ। ਠੀਕ ਹੈ ਜੀ। ਤੇ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਕਰ ਲੈਣਾ ਹੈ, ਕਿਉਂਕਿ ਇਹਨੂੰ ਵੀ ਆਪਾਂ ਗਿੱਲੇ ਪਾਣੀ ਦੇ ਨਾਲ ਸਾਫ਼ ਨਹੀਂ ਕਰਨਾ। ਦੇਖੋ, ਕੋਈ ਪਾਣੀ ਨਹੀਂ ਲਾਇਆ, ਬਿਨਾਂ ਪਾਣੀ ਤੋਂ ਮੈਂ ਕੇਟਲ ਜਿਹੜੀ ਆ ਉਹ ਸਾਫ਼ ਕਰ ਦਿੱਤੀ ਆ। ਠੀਕ ਹੈ ਜੀ। ਤੇ ਤੁਸੀਂ ਆਪਣੀ ਕੇਤਲੀ ਵੇਖ ਸਕਦੇ ਹੋ। ਦੇਖੋ ਭੈਣੋ, ਕਿੰਨੀ ਆਸਾਨ ਜੀ ਟ੍ਰਿਕ ਹੈ ਤੇ ਕਿੰਨੀ ਵੱਡੀ ਟੈਨਸ਼ਨ ਮੈਂ ਮੁਕਾਤੀ ਆ, ਕਿਉਂਕਿ ਕਈਆਂ ਦੀ ਕੇਤਲੀ ਦੀ ਆ ਜਿਹੜੀ ਸ਼ਕਲ ਹੈ ਬਹੁਤ ਜ਼ਿਆਦਾ ਗੰਦੀ ਹੁੰਦੀ ਆ ਤੇ ਭੈਣਾਂ ਸੋਚਦੀਆਂ ਰਹਿੰਦੀਆਂ ਕਿ ਹੁਣ ਪਾਣੀ ਤੇ ਇਹਨੂੰ ਅਸੀਂ ਲਗਾ ਨਹੀਂ ਸਕਦੇ ਕਿਉਂਕਿ ਬਿਜਲੀ ਵਾਲੀ ਆ, ਤੇ ਇਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰੀਏ। ਤੇ ਭੈਣੋ, ਬਸ ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਜਿਹੜੀ ਇਹ ਕੇਤਲੀ ਆ ਇਹਨੂੰ ਲਿਸ਼ਕਾ ਲੈਣਾ ਆ, ਇਹਨੂੰ ਚਮਕਾ ਲੈਣਾ ਤੇ ਇਹਨੂੰ ਤੁਸੀਂ ਸਾਫ਼ ਕਰ ਲੈਣਾ ਆ। ਠੀਕ ਹੈ ਜੀ। ਬਹੁਤ ਵਧੀਆ ਟ੍ਰਿਕ ਆ। ਤੁਸੀਂ ਇਹਦੇ ਵੀ ਥੋੜਾ ਧਿਆਨ ਦੇ ਨਾਲ ਇੱਥੇ ਲਗਾ ਸਕਦੇ ਹੋ, ਵੈਸੇ ਜ਼ਰੂਰਤ ਨਹੀਂ ਪੈਂਦੀ ਹੈਗੀ। ਜਦੋਂ ਇਹੀ ਕੱਪੜਾ ਅਸੀਂ ਯੂਜ਼ ਕਰ ਰਹੇ ਹੁੰਦੇ ਨਾ, ਤੇ ਨੀਚੇ ਤੁਸੀਂ ਇਹਦੇ ਨਾਲ ਹੀ ਕਲੀਨ ਕਰ ਲੈਣਾ ਆ। ਜੇ ਜ਼ਿਆਦਾ ਲੱਗੇ ਵੀ ਤੇ ਤੁਸੀਂ ਇਸ ਤਰ੍ਹਾਂ ਥੋੜਾ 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 ਇਸ ਤਰ੍ਹਾਂ ਲਗਾ ਕੇ ਦੇਖੋ, ਬਸ ਮਤਲਬ ਪਾਣੀ ਨੂੰ ਤਾਂ ਤੁਸੀਂ ਜਾਣ ਦੇਣਾ ਹੀ ਨਹੀਂ ਨਾ ਵਿੱਚ। ਲਓ ਜੀ, ਦੇਖੋ, ਥੋੜੀ ਜਿਹੀ ਥੋੜਾ ਜਿਹਾ ਮੈਂ ਲਗਾਇਆ ਤੇ ਕਿੰਨੀ ਚਮਕ ਆ ਜਾਂਦੀ ਹੈ ਨਾ। ਬਹੁਤ ਭੈਣੋ ਚਮਕ ਆਉਂਦੀ ਆ, ਚੀਜ਼ ਤੁਹਾਡੀ ਬਹੁਤ ਸੋਹਣੀ ਲੱਗਦੀ ਆ। ਦੇਖੋ, ਸਾਡੀ ਕੇਤਲੀ ਪਈ ਹੋਈ ਕਿੰਨੀ ਸੋਹਣੀ ਲੱਗਦੀ ਪਈ ਹੈ ਨਾ। ਕਿਚਨ ਦੇ ਵਿੱਚ ਹਰੇਕ ਚੀਜ਼ ਚਮਕੇ ਤਾਂ ਕਿਚਨ ਬਹੁਤ ਸੋਹਣੀ ਲੱਗਦੀ ਆ। ਤੇ ਭੈਣੋ, ਕਿੰਨੀ ਸੌਖੀ ਟ੍ਰਿਕ ਆ, ਬੜੀ ਯੂਜ਼ਫੁਲ ਜੀ ਟ੍ਰਿਕ ਆ। ਕੋਈ ਖਰਚਾ ਨਹੀਂ ਆ, ਕੋਈ ਮਿਹਨਤ ਨਹੀਂ ਆ, ਕੋਈ ਜ਼ਿਆਦਾ ਟਾਈਮ ਨਹੀਂ ਆ। ਅਸੀਂ ਚਾਰ ਪੰਜ ਮਿੰਟ ਦੇ ਵਿੱਚ ਆਪਣੀ ਜਿਹੜੀ ਕੇਤਲੀ ਆ ਉਹ ਸਾਫ਼ ਕਰ ਦਿੱਤੀ ਆ। ਕਿੰਨੀਆਂ ਸੌਖੀਆਂ ਟ੍ਰਿਕ ਨੇ ਭੈਣੋ। ਪਲੀਜ਼ ਹੁਣ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ, ਹਾਂਜੀ ਜੀ, ਤੇ ਜਰੂਰ ਸਬਸਕ੍ਰਾਈਬ ਕਰਨ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਤੁਹਾਡੇ ਅੱਗੇ। ਤੇ ਬਾਕੀ ਮੇਰੇ ਭੈਣ ਭਰਾ ਬਹੁਤ ਸੋਹਣੇ ਕਮੈਂਟ ਕਰਦੇ ਨੇ, ਬਸ ਇਸੇ ਤਰੀਕੇ ਨਾਲ ਕਰਦੇ ਰਹੋ। ਤੇ ਭੈਣੋ, ਬਹੁਤ ਸੌਖੀਆਂ ਸੌਖੀਆਂ ਟ੍ਰਿਕਸ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦੀ ਹਾਂ, ਸਰਲ ਜਿਹੀਆਂ ਟ੍ਰਿਕ ਲੈ ਕੇ ਆਉਂਦੀ ਹਾਂ। ਹੁਣ ਤਾਂ ਇੱਕ ਲਾਈਕ, ਕਮੈਂਟ, ਸ਼ੇਅਰ ਬਣਦਾ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਤੇ ਮੇਰੇ ਭੈਣ ਭਰਾ ਸਾਰੇ ਹੱਸਦੇ ਵਸਦੇ ਰਹਿਣ, ਰਾਜੀ ਖੁਸ਼ੀ ਰਹਿਣ। ਗੁਰੂ ਰਾਮਦਾਸ ਜੀ ਤੁਹਾਡੇ ਘਰਾਂ 'ਚ ਬਰਕਤਾਂ ਪਾਈ ਰੱਖਣ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਕਮੈਂਟ 'ਚ ਜਰੂਰ ਦੱਸ ਦਿਓ ਅੱਜ ਵਾਲੀ ਵੀਡੀਓ ਕਿਵੇਂ ਦੀ ਲੱਗੀ।